ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਨਜ਼ਦੀਕ ਹਾਜੀਪੁਰ ਮੁੱਖ ਮਾਰਗ ਤੇ ਇੱਕ ਕਾਰ ਦੇ ਬੇਕਾਬੂ ਹੋ ਕੇ ਦਰੱਖਤ ਨਾਲ ਟਕਰਾਉਣ ਕਾਰਨ ਤਿੰਨ ਵਿਅਕਤੀਆਂ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਜ਼ਿਕਰਯੋਗ ਹੈ ਕਿ ਕਾਰ ਦਰੱਖਤ ਨਾਲ ਇੰਨੀ ਕੁ ਜ਼ੋਰ ਨਾਲ ਟਕਰਾਈ ਕਿ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ, ਜਦਕਿ ਤਿੰਨ ਕੀਮਤੀ ਜਾਨਾਂ ਵੀ ਜ਼ਾਇਆ ਹੋ ਗਈਆਂ। ਹਾਦਸੇ ਦਾ ਕਾਰਨ ਕਾਰ ਚਾਲਕ ਨੂੰ ਦਿਲ ਦਾ ਦੌਰਾ ਪੈਣਾ ਦੱਸਿਆ ਜਾ ਰਿਹਾ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਹਾਜੀਪੁਰ ਸਾਈਡ ਤੋਂ ਆ ਰਹੀ ਇੱਕ ਕਾਰ ਸਿੱਧੀ ਦਰੱਖਤ ਨਾਲ ਟਕਰਾ ਗਈ। ਉਨ੍ਹਾਂ ਦੱਸਿਆ ਕਿ ਕਾਰ ਵਿੱਚ ਦੋ ਬੱਚਿਆਂ ਸਮੇਤ ਪੰਜ ਲੋਕ ਸਵਾਰ ਸਨ, ਜਿਨ੍ਹਾਂ ਨੂੰ ਰਾਹਗੀਰਾਂ ਦੀ ਮਦਦ ਨਾਲ ਕਾਰ ਵਿੱਚੋਂ ਬੜੀ ਹੀ ਜਹਿਦ ਨਾਲ ਬਾਹਰ ਕੱਢਿਆ ਤੇ ਹਸਪਤਾਲ ਵਿਖੇ ਦਾਖਲ ਕਰਵਾਇਆ। ਉਨ੍ਹਾਂ ਦੱਸਿਆ ਕਿ ਹਾਦਸੇ ਵਿੱਚ ਦੋ ਵਿਅਕਤੀਆਂ ਅਤੇ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਬਾਕੀ ਜ਼ਖਮੀਆਂ ਦੀ ਵੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਜਲੰਧਰ ਵਿਖੇ ਰੈਫਰ ਕੀਤਾ ਗਿਆ ਹੈ।
ਅੱਜ ਮੇਰੀ ਵਾਰਡ ਦੇ ਵਿੱਚ ਲੰਬੀ ਗਲੀ ਮੁਕੇਰੀਆ ਵਿੱਚ ਜੈ ਸ਼ਮੰਦ, ਜੋ ਕਿ ਦਾਸ ਕਲੈਕਸ਼ਨ ਦੀ ਸ਼ਾਪ ਦੁਕਾਨ ਦੇ ਨਾਂ ਦੇ ਉੱਪਰ ਆਪਣੀ ਦੁਕਾਨ ਚਲਾ ਰਿਹਾ ਸੀ, ਅੱਜ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ, ਆਪਣੀ ਭੈਣ, ਆਪਣੀ ਮਾਤਾ, ਆਪਣੀ ਭੂਆ ਦੇ ਨਾਲ ਗਗਨ ਦੇ ਟਿੱਲੇ ਸੌੜੇ ਵਿਖੇ ਮੱਥਾ ਟੇਕ ਕੇ ਆ ਰਹੇ ਸੀ। ਤਲਵਾੜੇ ਰੋਡ ਵਿਖੇ ਬੁੱਢੇਵਾਲ ਦੇ ਮੋੜ ਦੇ ਕੋਲ ਅਚਾਨਕ ਕਾਰ ਬੇਕਾਬੂ ਹੋ ਗਈ ਔਰ ਲਾਗੇ ਖੜੇ ਜਾਮਨ ਦੇ ਬੂਟੇ ਦੇ ਵਿੱਚ ਜਾ ਟਕਰਾਈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਮੋਹਰੇ ਜੈਸ਼ਮੰਤ ਚਲਾ ਰਿਹਾ ਸੀ, ਨਾਲ ਮੋਹਰਲੀ ਸੀਟ ਤੇ ਉਹਦੀ ਭੈਣ ਬੈਠੀ ਸੀ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਹੜੇ ਚਾਰ ਹੋਰ ਸੀ ਉਹਨਾਂ ਦੇ ਨਾਲ, ਉਹ ਜ਼ਖਮੀ ਹੋ ਗਏ, ਜਿਸ 'ਚ ਉਹਨਾਂ ਦੀ ਮਾਤਾ, ਭੂਆ, ਉਹਨਾਂ ਦੀ ਭਾਂਜੀ, ਇਹ ਸਾਰੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਹ ਲੁਧਿਆਣਾ ਡੀਐਮਸੀ ਰੈਫਰ ਕਰਤਾ। ਮੌਕੇ ਤੇ ਦੋਨੇ ਭੈਣ ਭਰਾਵਾਂ ਦੀ ਮੌਤ ਹੋ ਗਈ।
ਉਧਰ ਹਾਦਸੇ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਕੀ ਸੀ ਸਾਰਾ ਮਾਮਲਾ ਜੀ?
ਇੱਕ ਮੁਕੇਰੀਆਂ ਦੀ ਫੈਮਿਲੀ ਸੀ, ਦੁਪਹਿਰੇ ਕਿਸੇ ਧਾਰਮਿਕ ਸਥਾਨ ਤੇ ਗਏ ਸੀ। ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਇੱਥੇ ਸ਼ਾਹ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਨਾ ਜਿਹੜਾ ਬੰਦਾ ਚਾਲਕ ਸੀਗਾ ਜੈਸ਼, ਇਹਨੂੰ ਜਾਂ ਤਾਂ ਕੋਈ ਅਟੈਕ ਵਗੈਰਾ ਆ ਗਿਆ, ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ। ਮੌਕੇ ਤੇ ਦੋਨੇ ਭੈਣ ਭਰਾ ਅੱਗੇ ਬੈਠੇ, ਦੋਨੇ ਡੈਥ ਹੋ ਗਈ ਹੈ। ਇਹਨਾਂ ਦੇ ਟੋਟਲ 6 ਸੀਗੇ, ਛੇਆਂ ਚੋਂ ਚਾਰ ਜਿਹੜੇ ਜ਼ਖਮੀ ਹੈਗੇ, ਉਹ ਡੀਐਮਸੀ ਲੁਧਿਆਣਾ ਰੈਫਰ ਕਰਤਾ ਉਹਨਾਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਬਣਦੀ ਕਾਰਵਾਈ ਕਰ ਰਹੇ, 174 ਦੀ ਕਾਰਵਾਈ ਕਰ ਰਹੇ ਹਾਂ।
ਠੀਕ।
ਜ਼ਿਲ੍ਹਾ ਹੁਸ਼ਿਆਰਪੁਰ ਦੇ ਮੁਕੇਰੀਆਂ ਨਜ਼ਦੀਕ ਹਾਜੀਪੁਰ ਮੁੱਖ ਮਾਰਗ ਤੇ ਇੱਕ ਕਾਰ ਦੇ ਬੇਕਾਬੂ ਹੋ ਕੇ ਦਰੱਖਤ ਨਾਲ ਟਕਰਾਉਣ ਕਾਰਨ ਤਿੰਨ ਵਿਅਕਤੀਆਂ ਦੀ ਮੌਤ ਹੋਣ ਦੀ ਸੂਚਨਾ ਮਿਲੀ ਹੈ। ਜ਼ਿਕਰਯੋਗ ਹੈ ਕਿ ਕਾਰ ਦਰੱਖਤ ਨਾਲ ਇੰਨੀ ਕੁ ਜ਼ੋਰ ਨਾਲ ਟਕਰਾਈ ਕਿ ਕਾਰ ਪੂਰੀ ਤਰ੍ਹਾਂ ਨਾਲ ਨੁਕਸਾਨੀ ਗਈ, ਜਦਕਿ ਤਿੰਨ ਕੀਮਤੀ ਜਾਨਾਂ ਵੀ ਜ਼ਾਇਆ ਹੋ ਗਈਆਂ। ਹਾਦਸੇ ਦਾ ਕਾਰਨ ਕਾਰ ਚਾਲਕ ਨੂੰ ਦਿਲ ਦਾ ਦੌਰਾ ਪੈਣਾ ਦੱਸਿਆ ਜਾ ਰਿਹਾ ਹੈ। ਹਾਦਸੇ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਹਾਜੀਪੁਰ ਸਾਈਡ ਤੋਂ ਆ ਰਹੀ ਇੱਕ ਕਾਰ ਸਿੱਧੀ ਦਰੱਖਤ ਨਾਲ ਟਕਰਾ ਗਈ। ਉਨ੍ਹਾਂ ਦੱਸਿਆ ਕਿ ਕਾਰ ਵਿੱਚ ਦੋ ਬੱਚਿਆਂ ਸਮੇਤ ਪੰਜ ਲੋਕ ਸਵਾਰ ਸਨ, ਜਿਨ੍ਹਾਂ ਨੂੰ ਰਾਹਗੀਰਾਂ ਦੀ ਮਦਦ ਨਾਲ ਕਾਰ ਵਿੱਚੋਂ ਬੜੀ ਹੀ ਜਹਿਦ ਨਾਲ ਬਾਹਰ ਕੱਢਿਆ ਤੇ ਹਸਪਤਾਲ ਵਿਖੇ ਦਾਖਲ ਕਰਵਾਇਆ। ਉਨ੍ਹਾਂ ਦੱਸਿਆ ਕਿ ਹਾਦਸੇ ਵਿੱਚ ਦੋ ਵਿਅਕਤੀਆਂ ਅਤੇ ਇੱਕ ਮਹਿਲਾ ਦੀ ਮੌਤ ਹੋ ਗਈ, ਜਦਕਿ ਬਾਕੀ ਜ਼ਖਮੀਆਂ ਦੀ ਵੀ ਨਾਜ਼ੁਕ ਹਾਲਤ ਨੂੰ ਦੇਖਦੇ ਹੋਏ ਜਲੰਧਰ ਵਿਖੇ ਰੈਫਰ ਕੀਤਾ ਗਿਆ ਹੈ।
ਅੱਜ ਮੇਰੀ ਵਾਰਡ ਦੇ ਵਿੱਚ ਲੰਬੀ ਗਲੀ ਮੁਕੇਰੀਆ ਵਿੱਚ ਜੈ ਸ਼ਮੰਦ, ਜੋ ਕਿ ਦਾਸ ਕਲੈਕਸ਼ਨ ਦੀ ਸ਼ਾਪ ਦੁਕਾਨ ਦੇ ਨਾਂ ਦੇ ਉੱਪਰ ਆਪਣੀ ਦੁਕਾਨ ਚਲਾ ਰਿਹਾ ਸੀ। ਅੱਜ ਉਹ ਆਪਣੇ ਪੂਰੇ ਪਰਿਵਾਰ ਦੇ ਨਾਲ, ਆਪਣੀ ਭੈਣ, ਆਪਣੀ ਮਾਤਾ, ਆਪਣੀ ਭੂਆ ਦੇ ਨਾਲ ਗਗਨ ਦੇ ਟਿੱਲੇ ਸੌੜੇ ਵਿਖੇ ਮੱਥਾ ਟੇਕ ਕੇ ਆ ਰਹੇ ਸੀ। ਤਲਵਾੜੇ ਰੋਡ ਵਿਖੇ ਬੁੱਢੇਵਾਲ ਦੇ ਮੋੜ ਦੇ ਕੋਲ ਅਚਾਨਕ ਕਾਰ ਬੇਕਾਬੂ ਹੋ ਗਈ ਔਰ ਲਾਗੇ ਖੜੇ ਜਾਮਨ ਦੇ ਬੂਟੇ ਦੇ ਵਿੱਚ ਜਾ ਟਕਰਾਈ, ਜਿਸ ਦੇ ਵਿੱਚ ਗੱਡੀ ਦੇ ਵਿੱਚ ਮੋਹਰੇ ਜੈਸ਼ਮੰਤ ਚਲਾ ਰਿਹਾ ਸੀ, ਨਾਲ ਮੋਹਰਲੀ ਸੀਟ ਤੇ ਉਹਦੀ ਭੈਣ ਬੈਠੀ ਸੀ। ਦੋਨਾਂ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਜਿਹੜੇ ਚਾਰ ਹੋਰ ਸੀ ਉਹਨਾਂ ਦੇ ਨਾਲ, ਉਹ ਜ਼ਖਮੀ ਹੋ ਗਏ, ਜਿਸ 'ਚ ਉਹਨਾਂ ਦੀ ਮਾਤਾ, ਭੂਆ, ਉਹਨਾਂ ਦੀ ਭਾਂਜੀ, ਇਹ ਸਾਰੇ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਉਹ ਲੁਧਿਆਣਾ ਡੀਐਮਸੀ ਰੈਫਰ ਕਰਤਾ। ਮੌਕੇ ਤੇ ਦੋਨੇ ਭੈਣ ਭਰਾਵਾਂ ਦੀ ਮੌਤ ਹੋ ਗਈ।
ਉਧਰ ਹਾਦਸੇ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ।
ਹਾਂਜੀ ਸਰ, ਕੀ ਸੀ ਸਾਰਾ ਮਾਮਲਾ ਜੀ?
ਇੱਕ ਮੁਕੇਰੀਆਂ ਦੀ ਫੈਮਿਲੀ ਸੀ, ਦੁਪਹਿਰੇ ਕਿਸੇ ਧਾਰਮਿਕ ਸਥਾਨ ਤੇ ਗਏ ਸੀ। ਉੱਥੋਂ ਜਦੋਂ ਵਾਪਸ ਆਉਣ ਲੱਗੇ ਤਾਂ ਇੱਥੇ ਸ਼ਾਹ ਨਹਿਰ ਟੱਪੇ ਲਾਈਫ ਕੇਅਰ ਹਸਪੀਟਲ ਲਾਗੇ ਨਾ ਜਿਹੜਾ ਬੰਦਾ ਚਾਲਕ ਸੀਗਾ ਜੈਸ਼, ਇਹਨੂੰ ਜਾਂ ਤਾਂ ਕੋਈ ਅਟੈਕ ਵਗੈਰਾ ਆ ਗਿਆ, ਉਸ ਨਾਲ ਗੱਡੀ ਜਿਹੜੀ ਬੇਕਾਬੂ ਹੋ ਗਈ। ਮੌਕੇ ਤੇ ਦੋਨੇ ਭੈਣ ਭਰਾ ਅੱਗੇ ਬੈਠੇ, ਦੋਨੇ ਡੈਥ ਹੋ ਗਈ ਹੈ। ਇਹਨਾਂ ਦੇ ਟੋਟਲ 6 ਸੀਗੇ, ਛੇਆਂ ਚੋਂ ਚਾਰ ਜਿਹੜੇ ਜ਼ਖਮੀ ਹੈਗੇ, ਉਹ ਡੀਐਮਸੀ ਲੁਧਿਆਣਾ ਰੈਫਰ ਕਰਤਾ ਉਹਨਾਂ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਬਣਦੀ ਕਾਰਵਾਈ ਕਰ ਰਹੇ, 174 ਦੀ ਕਾਰਵਾਈ ਕਰ ਰਹੇ ਹਾਂ।
ਠੀਕ।